ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਸਮਾਜਿਕ ਕੁਝ ਮਸਲਿਆਂ ਬਾਰੇ ਵਿਚਾਰ ਵਟਾਂਦਰਾ ਕਰਾਂਗੇ, ਜਿਨ੍ਹਾਂ ਦਾ ਸੰਬੰਧ ਪੰਜਾਬ ਦੀ ਨੌਜਵਾਨੀ ਦੇ ਨਾਲ ਸੰਬੰਧਿਤ ਹੈ। ਔਰ ਸਭ ਤੋਂ ਪਹਿਲਾਂ ਆਪਾਂ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਮੁੰਡੇ ਕੁੜੀਆਂ ਘੁੰਮ ਰਹੇ ਆਪਣੀਆਂ ਡਿਗਰੀਆਂ ਲੈ ਕੇ, ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਕਿਸ ਤਰ੍ਹਾਂ ਸੈਟਲ ਕੀਤਾ ਜਾਵੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਦੂਸਰੀ ਗੱਲਬਾਤ ਜਿਹੜੀ ਆ ਆਪਾਂ ਇਸ ਵਿਸ਼ੇ ਦੇ ਉੱਤੇ ਕਰਾਂਗੇ ਕਿ ਅੱਜ ਕੱਲ੍ਹ ਕਾਫੀ ਲੰਬੇ ਅਰਸੇ ਤੋਂ ਇੱਕ ਠੱਗੀ ਠੋਰੀ ਪੰਜਾਬ ਦੇ ਵਿੱਚ ਚੱਲ ਰਹੀ ਆ, ਜਿਹਦੇ ਵਿੱਚ ਪੱਛਮੀ ਦੇਸ਼ਾਂ ਦੇ ਮੁੰਡੇ ਕੁੜੀਆਂ ਲੋਕਾਂ ਨੂੰ ਵਿਆਹ ਦਾ ਲਾਲਚ ਦੇ ਕੇ ਠੱਗੀ ਠੋਰੀ ਕਰ ਰਹੇ ਆ ਔਰ ਉਹਨਾਂ ਪਰਿਵਾਰਾਂ ਕੋਲੋਂ ਲੱਖਾਂ ਰੁਪਈਆ ਲੈ ਕੇ ਰਫੂ ਚੱਕਰ ਹੋ ਰਿਹਾ। ਇਹਨਾਂ ਇਹੋ ਜਿਹੀ ਠੱਗੀ ਠੋਰੀ ਦੇ ਵਿੱਚ ਭਾਵੇਂ ਮੁੰਡੇ ਜਿਹੜੇ ਆ ਬਹੁਤ ਘੱਟ ਗਿਣਤੀ ਵਿੱਚ ਸ਼ਾਮਲ ਆ, ਲੇਕਿਨ ਕੁੜੀਆਂ ਜਿਹੜੀਆਂ ਇਹਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਸ਼ਾਮਲ ਆ। ਇਸ ਵਿਸ਼ੇ ਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ, ਲੇਕਿਨ ਸਭ ਤੋਂ ਪਹਿਲਾਂ ਆਪਾਂ ਪੰਜਾਬ ਦੇ ਵਿੱਚ ਜਿਹੜੇ ਬੇਰੁਜ਼ਗਾਰ ਮੁੰਡੇ ਕੁੜੀਆਂ ਆ ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਇਸ ਗੱਲਬਾਤ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਆਪਾਂ ਇਹ ਗੱਲ ਥੋੜ੍ਹੀ ਜਿਹੀ ਵਿਚਾਰ ਕਰ ਲਈਏ ਕਿ ਅਕਸਰ ਆਪਾਂ ਸਮੇਂ-ਸਮੇਂ ਅਨੁਸਾਰ ਵੇਖਦੇ ਸੁਣਦੇ ਹਾਂ ਕਿ ਫਲਾਣੇ ਕੰਟਰੀ ਦੇ ਵਿੱਚ ਕੁਝ ਔਰਤਾਂ ਜਿਹੜੀਆਂ ਆ ਉਹ ਰੋ ਰਹੀਆਂ ਆ, ਉਹ ਕਹਿ ਰਹੀਆਂ ਜੀ ਸਾਨੂੰ ਇੱਥੋਂ ਬਾਹਰ ਕੱਢੋ, ਅਸੀਂ ਬੜੀਆਂ ਦੁਖੀ ਆ, ਸਾਨੂੰ ਇੱਥੇ ਦੇ ਜਿਹੜੇ ਰਬਾਬ ਆ ਉਹ ਇੱਥੋਂ ਗਲਤ ਜਾਣਕਾਰੀ ਦੇ ਕੇ ਲੈ ਆਏ ਆ, ਹੁਣ ਸਾਨੂੰ ਇੱਥੋਂ ਛੱਡਣ ਦਾ ਨਾਮ ਨਹੀਂ ਲੈ ਰਹੇ, ਵਗੈਰਾ ਵਗੈਰਾ। ਮੇਰੇ ਤਜਰਬੇ ਅਨੁਸਾਰ ਮੈਂ ਕਹਿ ਸਕਦਾ ਹਾਂ, ਇਹ ਜਿੰਨੀਆਂ ਔਰਤਾਂ ਇਹ ਗੱਲਾਂ ਕਰਦੀਆਂ ਆ ਉਹਨਾਂ ਵਿੱਚ ਇਹ ਪੰਜ ਸੱਤ ਪਰਸੈਂਟ ਤਾਂ ਮੈਂ ਕਹਿ ਸਕਦਾ ਕਿ ਸੱਚਾਈ ਹੁੰਦੀ ਹੋਏਗੀ, ਲੇਕਿਨ ਅਦਰਵਾਈਜ਼ ਇਹਨਾਂ ਗੱਲਾਂ ਦੇ ਵਿੱਚ ਕੋਈ ਵੀ ਸੱਚਾਈ ਵਾਲੀ ਗੱਲ ਨਹੀਂ ਹੁੰਦੀ। ਏਜੰਟ ਜੇ ਉਹਨਾਂ ਨੂੰ ਲੈ ਕੇ ਆਉਂਦਾ ਆ, ਭਾਵੇਂ ਕੋਈ ਝੂਠੀਆਂ ਸੱਚੀਆਂ ਗੱਲਾਂ ਕਰਕੇ ਲੈ ਆਉਂਦਾ ਆ, ਲੇਕਿਨ ਉਹ ਏਜੰਟ ਦੇ ਪੰਜੇ ਵਿੱਚ ਫਸਦੀਆਂ ਕਿਉਂ ਆ?
ਜੇਕਰ ਉਹ ਆਪ ਆਣ ਕੇ ਫਸਦੀਆਂ ਆ ਵੀ ਇਹ ਸਾਨੂੰ ਲੈ ਚੱਲੋ, ਉੱਦਾਂ ਦੀਆਂ ਗੱਲਾਂ ਵਿੱਚ ਆਪ ਉਹ ਆਉਂਦੀਆਂ ਆ, ਤਾਂ ਹੀ ਜਾ ਕੇ ਉਹਨਾਂ ਨੂੰ ਏਜੰਟ ਆਪਣੇ ਪੰਜੇ ਵਿੱਚ ਫਸਾਉਂਦੇ ਆ। ਔਰ ਉਹ ਜਦੋਂ ਉਹਨਾਂ ਦਾ ਆਪਸੀ ਸੌਦਾ ਹੋ ਜਾਂਦਾ ਆ ਤਾਂ ਉਹ ਕਿਸੇ ਨੂੰ ਨਹੀਂ ਦੱਸਦੇ, ਆਪਣੇ ਆਂਢ ਗੁਆਂਢ ਜਾਂ ਕਿਸੇ ਰਿਸ਼ਤੇਦਾਰ ਨੂੰ ਨਹੀਂ ਦੱਸਦੇ। ਲੇਕਿਨ ਜਦੋਂ ਉਹ ਉੱਥੇ ਜਾ ਕੇ ਕਿਸੇ ਮੁਸੀਬਤ ਵਿੱਚ ਆ ਜਾਂਦੀਆਂ ਤਾਂ ਜਾ ਕੇ ਉਹ ਹਾਲ ਦਹਾਈ ਮਚਾਉਂਦੀਆਂ ਵੀ ਭਾਈ ਸਾਨੂੰ ਇਸ ਨਰਕ ਵਿੱਚੋਂ ਕੱਢੋ। ਲੇਕਿਨ ਤਦ ਤਾਈਂ ਕਾਫੀ ਲੇਟ ਹੋ ਜਾਂਦੀ ਆ। ਫਿਰ ਉਹਨੂੰ ਉੱਥੇ ਕੱਢਣ ਲਈ ਕਾਫੀ ਪ੍ਰੋਸੈਸ ਜਿਹੜਾ ਲੰਬਾ ਹੋ ਜਾਂਦਾ ਆ, ਪੋਲੀਟੀਕਲ ਅਪਰੋਚ ਦੀ ਲੋੜ ਹੁੰਦੀ ਆ। ਸੋ ਇਹ ਗੱਲਾਂ ਜਿਹੜੀਆਂ ਇਹ ਸ਼ੁਰੂ ਹੋ ਜਾਂਦੀਆਂ ਆ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤਾਂ ਇਹ ਗੱਲ ਸ਼ੁਰੂ ਕੀਤੀ ਸੀ ਕਿ ਇਹ ਜਿਹੜੀਆਂ ਗੱਲਾਂ ਕਾਫੀ ਲੰਬੇ ਅਰਸੇ ਤੋਂ, ਕਈ ਦਹਾਕਿਆਂ ਤੋਂ ਇਹ ਚੱਲੀਆਂ ਆ ਰਹੀਆਂ ਆ, ਉਹ ਮੈਂ ਇਸੇ ਤਰ੍ਹਾਂ ਹੀ ਇਹੋ ਜਿਹੀਆਂ ਗੱਲਾਂ ਨੂੰ ਬੀਤਦਿਆਂ ਮੈਂ ਦੇਖਦਾ ਸੁਣਦਾ ਆ ਰਿਹਾ ਹਾਂ, ਪਰ ਅਜੇ ਤੱਕ ਵੀ ਇਹ ਸਾਰੇ ਮਸਲੇ ਨੂੰ ਠੱਲ ਪੈਂਦਿਆਂ ਦਿਖਾਈ ਨਹੀਂ ਦੇ ਰਹੇ। ਫਿਰ ਕੀ ਕਾਰਨ ਹੈ, ਕਿੱਥੇ ਨੁਕਸ ਹੈ ਸਾਡੇ ਵਿੱਚ ਜਾਂ ਸਾਡੇ ਸਿਸਟਮ ਦੇ ਵਿੱਚ ਕਿ ਜਾਂ ਸਾਡੇ ਸਮਾਜ ਦੇ ਵਿੱਚ, ਕਿੱਥੇ ਕੁ ਜਾ ਕੇ ਇਹ ਨੁਕਸ ਹੈ? ਮੈਂ ਸਮਝਦਾ ਹਾਂ ਕਿ ਸਾਡੇ ਆਪਣੇ ਲੋਕਾਂ ਦੇ ਵਿੱਚ ਇਹ ਨੁਕਸ ਹੈ। ਕਿਉਂ ਨਹੀਂ ਉਹ ਕਿਉਂ ਉਹ ਏਜੰਟਾਂ ਦੇ ਚੱਕਰ ਵਿੱਚ ਫਸਦੇ ਆ, ਜਦ ਅਸੀਂ ਸਮਝਦੇ ਹਾਂ ਕਿ ਏਜੰਟਾਂ ਦੀ ਠੱਗੀ ਠੋਰੀ ਪੂਰੇ ਜੋਬਨ ਦੇ ਉੱਤੇ ਆ? ਈਵਨ ਇੱਥੋਂ ਤੱਕ ਕਿ ਇਹ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਈਆ ਲੋਕਾਂ ਦੇ ਨੌਜਵਾਨ ਮੁੰਡੇ ਕੁੜੀਆਂ ਕੋਲੋਂ ਲੈ ਕੇ, ਵਿਦੇਸ਼ਾਂ ਦਾ ਲਾਲਚ ਦੇ ਕੇ, ਉੱਥੇ ਚੰਗੀ ਕਮਾਈ ਕਰਵਾਉਣ ਦਾ ਲਾਲਚ ਦੇ ਕੇ ਉਹਨਾਂ ਨੂੰ ਉੱਥੇ ਬਾਹਰਲੇ ਮੁਲਕਾਂ ਵਿੱਚ ਭੇਜਣ ਦਾ ਵਾਅਦਾ ਕਰਦੇ ਆ, ਤਾਂ ਫਿਰ ਕਿਉਂ ਉਹਨਾਂ ਦੀ ਚੁੰਗਲ ਵਿੱਚ ਫਸਦੇ ਆ? ਹਜੇ ਹਾਲ ਹੀ ਵਿੱਚ ਆ ਪੰਜ ਸੱਤ ਦਿਨ ਦੀ ਗੱਲ ਹੈ, ਮੈਂ ਅਮਰੀ ਮੈਕਸੀਕੋ ਔਰ ਅਮਰੀਕਾ ਦੇ ਬਾਰਡਰ ਦੇ ਉੱਤੇ ਜਿੱਥੇ ਫੈਂਸਿੰਗ ਲੱਗੀ ਹੋਈ ਆ, ਮੈਂ ਉੱਥੇ ਕਮ ਸੇ ਕਮ ਨਹੀਂ, ਮੈਂ ਗਏ ਹਿਸਾਬ ਦੇ ਨਾਲ ਅੰਦਾਜ਼ਨ ਦੱਸ ਰਿਹਾ ਹਾਂ, ਉੱਥੇ ਅੱਠ ਦਸ ਮੁੰਡੇ ਕੁੜੀਆਂ ਫੈਂਸਿੰਗ ਦੇ ਨਾਲ ਨਾਲ ਤੁਰੇ ਆ ਰਹੇ ਸਨ। ਪਤਾ ਨਹੀਂ ਉਹਨਾਂ ਦਾ ਟੀਚਾ ਕੀ ਸੀ, ਲੇਕਿਨ ਰਸਤੇ ਵਿੱਚ ਉਹਨਾਂ ਨੂੰ ਸਿਕਿਉਰਿਟੀ ਗਾਰਡ ਨੇ ਘੇਰ ਲਿਆ ਔਰ ਪੁੱਛਣਾ ਸ਼ੁਰੂ ਕਰ ਦਿੱਤਾ ਵੀ ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾ ਰਹੇ ਹੋ ਔਰ ਤੁਹਾਡਾ ਮਿਸ਼ਨ ਕੀ ਆ? ਔਰ ਉਹਨਾਂ ਨੂੰ ਮਾੜੀ ਮੋਟੀ ਅੰਗਰੇਜ਼ੀ ਤਾਂ ਆਉਂਦੀ ਸੀ, ਪਰ ਬਹੁਤਿਆਂ ਨੇ ਇਹ ਇਹ ਉਸ ਸਿਕਿਉਰਿਟੀ ਗਾਰਡ ਦਾ ਜਵਾਬ ਇਸ ਤਰ੍ਹਾਂ ਦਿੱਤਾ ਵੀ ਸਾਨੂੰ ਨੋ ਇੰਗਲਿਸ਼, ਉਹ ਮਤਲਬ ਕਹਿਣ ਦਾ ਹੀ ਸਾਨੂੰ ਅੰਗਰੇਜ਼ੀ ਨਹੀਂ ਆਉਂਦੀ। ਤੋ ਉਹਨੇ ਉੱਥੇ ਰੋਕ ਲਿਆ ਔਰ ਬਾਅਦ ਦੇ ਵਿੱਚ ਕੀ ਬਣਿਆ, ਕੀ ਨਹੀਂ ਬਣਿਆ, ਇਸ ਗੱਲ ਦੀ ਤਾਂ ਮੈਨੂੰ ਜਾਣਕਾਰੀ ਨਹੀਂ। ਲੇਕਿਨ ਮੇਰੀ ਇੱਥੇ ਇਹ ਗੱਲ ਕਹਿਣ ਦਾ ਮਤਲਬ ਸਿਰਫ ਇਹੀ ਆ ਕਿ ਅਜੇ ਵੀ ਇੰਨੀ ਸਖਤੀ ਦੇ ਬਾਵਜੂਦ ਵੀ ਸਾਡੇ ਨੌਜਵਾਨ ਮੁੰਡੇ ਕੁੜੀਆਂ ਇੱਥੇ ਆਉਣ ਤੋਂ ਨਹੀਂ ਡਰਦੇ, ਨਹੀਂ ਘਬਰਾਉਂਦੇ, ਜਦ ਕਿ ਸਭ ਨੂੰ, ਦੁਨੀਆ ਦੇ ਹਰ ਇੱਕ ਬੰਦੇ ਨੂੰ ਪਤਾ ਆ ਕਿ ਅਮਰੀਕਾ ਦੇ ਵਿੱਚ ਪਹੁੰਚ ਜਾਣਾ ਇਸ ਵੇਲੇ ਕੋਈ ਖਾਲਾ ਜੀ ਦਾ ਵਾੜਾ ਨਹੀਂ। ਲੋਕ ਪਹਿਲਾਂ ਕੋਈ ਵਕਤ ਐਸਾ ਹੁੰਦਾ ਸੀ ਜਦੋਂ ਲੋਕ ਕਿਸੇ ਵੀ ਹੱਦ ਤੱਕ ਪੈਸਾ ਦੇ ਕੇ ਇੱਥੇ ਪਹੁੰਚ ਜਾਂਦੇ ਸਨ, ਇੱਥੇ ਆਪੋ ਆਪਣੇ ਰਿਸ਼ਤੇਦਾਰਾਂ ਕੋਲ ਆ ਕੇ ਠਹਿਰਦੇ ਸਨ ਔਰ ਉਹਨਾਂ ਕੋਲ ਆਪਣਾ ਆਣ ਕੇ ਕੋਈ ਕੇਸ ਵਗੈਰਾ ਅਪਲਾਈ ਕਰ ਦਿੰਦੇ ਸਨ। ਪਰ ਉਹ ਵਕਤ ਜਿਹੜਾ ਜਾ ਚੁੱਕਾ ਆ, ਇਹ ਸਭ ਨੂੰ ਪਤਾ ਆ। ਫਿਰ ਕਿਉਂ ਇਹ ਮੁੰਡੇ ਕੁੜੀਆਂ ਹਾਲ ਹੀ ਵਿੱਚ, ਮੈਂ ਪੰਜ ਸੱਤ ਦਿਨ ਦੀ ਗੱਲ ਕਰਦਾ ਆ, ਉਹ ਹਾਲ ਹੀ ਵਿੱਚ ਇਹ ਮੁੰਡੇ ਕੁੜੀਆਂ ਕਿਉਂ ਮੂੰਹ ਚੁੱਕ ਕੇ ਇੱਧਰ ਨੂੰ ਤੁਰ ਪਏ ਸਨ? ਹੁਣ ਬਾਅਦ ਦੇ ਵਿੱਚ ਉਹ ਰੌਲਾ ਕੀ ਪਾਉਣਗੇ ਜੀ, ਸਾਡੇ ਕੋਲੋਂ ਏਜੰਟ ਨੇ ਪੰਜਾਹ ਲੱਖ, ਕੋਈ ਕਹੇਗਾ ਜੀ ਸੱਠ ਲੱਖ, ਕੋਈ ਕਹੇਗਾ ਸੱਤਰ ਲੱਖ ਰੁਪਈਆ ਏਜੰਟ ਨੇ ਲੈ ਕੇ ਮਾਰ ਲਿਆ ਆ, ਹੁਣ ਉਹ ਵਾਪਸ ਪੈਸਾ ਨਹੀਂ ਦਿੰਦੇ ਦੇ ਰਿਹਾ। ਉਹ ਫਿਰ ਗੱਲ ਪੁਲਿਸ ਤੱਕ ਪਹੁੰਚੇਗੀ। ਪੁਲਿਸ ਜਿਹੜੀ ਆ, ਉਹ ਸਾਨੂੰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਆ ਕਿ ਕਿਸ ਤਰ੍ਹਾਂ ਉਹਦਾ ਕੰਮ ਕਰਨ ਦਾ ਤਰੀਕਾ ਆ, ਕਿਸ ਤਰ੍ਹਾਂ ਉਹ ਏਜੰਟ ਕੋਲੋਂ ਪੈਸੇ ਮੰਗਵਾਏਗੀ, ਉਹ ਸਾਰੇ ਪੈਸੇ ਕੱਢ ਕੇ ਵੀ ਦੇਵੇਗੀ ਜਾਂ ਨਹੀਂ ਦੇਵੇਗੀ, ਇਹਦੇ ਬਾਰੇ ਕੋਈ ਦੱਸਣ ਦੀ ਲੋੜ ਨਹੀਂ ਜਾਂ ਕਿਸੇ ਸਿਆਸੀ ਪੰਡਤ ਤੋਂ ਪੁੱਛਣ ਦੀ ਲੋੜ ਨਹੀਂ। ਤੋ ਕਿਸ ਤਰ੍ਹਾਂ ਉਹ ਉਹਨਾਂ ਨੌਜਵਾਨਾਂ ਦਾ ਪੈਸਾ ਜਿਹੜਾ ਉਹ ਵਾਪਸ ਕਰਵਾਏਗੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹ ਜਿਹੜੀ ਮੁੰਡੇ ਕੁੜੀਆਂ ਸਾਡੇ ਵਿਦੇਸ਼ਾਂ ਨੂੰ ਜਾਂਦੇ ਆ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਵਿਦੇਸ਼ਾਂ ਵਿੱਚ ਭੇਜਣ ਲਈ ਪੰਜਾਬ ਸਰਕਾਰ ਨੂੰ ਆਪਣੇ ਪੱਧਰ ਦੇ ਉੱਤੇ ਕਾਨੂੰਨੀ ਤੌਰ ਦੇ ਉੱਤੇ ਕੋਈ ਹੀਲਾ ਵਸੀਲਾ ਜਿਹੜਾ ਉਹ ਕਰਨਾ ਚਾਹੀਦਾ ਆ। ਔਰ ਕਿਸੇ ਟਾਈਮ ਦੇ ਉੱਤੇ ਮੈਨੂੰ ਯਾਦ ਹੈ, ਲੇਕਿਨ ਇਹਨੂੰ ਕਈ ਦਹਾਕੇ ਹੋ ਚੁੱਕੇ ਆ, ਬਹੁਤ ਲੰਬਾ ਸਮਾਂ ਹੋ ਚੁੱਕਾ ਆ, ਲੇਕਿਨ ਇਹ ਜਿਹੜੀ ਗੱਲ ਦਾ ਮੈਂ ਜ਼ਿਕਰ ਕਰ ਰਿਹਾ ਹਾਂ, ਇਹ ਸਿਸਟਮ ਅਜੇ ਮਹਾਰਾਸ਼ਟਰ ਵਿੱਚ ਚੱਲਦਾ ਜਾਂ ਨਹੀਂ ਚੱਲਦਾ, ਇਸ ਗੱਲ ਦੀ ਤਾਂ ਮੈਨੂੰ ਕੋਈ ਜਾਣਕਾਰੀ ਨਹੀਂ। ਲੇਕਿਨ ਜਦੋਂ ਦੀ ਮੈਂ ਗੱਲ ਕਰ ਰਿਹਾ ਹਾਂ, ਉੱਥੇ ਇੱਕ Maharashtra man power export corporation ਹੁੰਦੀ ਸੀ, ਜਿਹਦਾ ਵਿੱਚ ਸਟਾਫ ਵੀ ਹੁੰਦਾ ਸੀ, ਸੀਨੀਅਰ ਜੂਨੀਅਰ ਵੀ ਉੱਥੇ।
ਕਿਸਮ ਦੇ ਅਧਿਕਾਰੀ ਹੁੰਦੇ ਸਨ। ਉਹਨਾਂ ਦਾ ਕੰਮ ਹੁੰਦਾ ਸੀ, ਉਸ ਟਾਈਮ ਤੇ ਮਿਡਲ ਈਸਟ ਦੇ ਵਿੱਚ ਇੰਪਲਾਇਮੈਂਟ ਬਹੁਤ ਹੋਇਆ ਕਰਦੀ ਸੀ ਔਰ ਉਹਨਾਂ ਦਾ ਕੰਮ ਹੁੰਦਾ ਸੀ ਕਿ ਉੱਥੋਂ ਕੰਮ ਲੱਭ ਕੇ ਲਿਆਉਣਾ ਤੇ ਉਸ ਉੱਥੇ ਮੁੰਡੇ ਜਿਹੜੇ ਆ, ਕੁੜੀਆਂ ਤਾਂ ਖੈਰ ਨਹੀਂ ਜਾਂਦੀਆਂ ਸਨ, ਮੁੰਡੇ ਜਿਹੜੇ ਸੀ ਉਹ ਆਪੋ ਆਪਣੀ ਕੈਟਾਗਰੀ ਦੇ ਹਿਸਾਬ ਦੇ ਨਾਲ ਉਸ ਕਾਰਪੋਰੇਸ਼ਨ ਦੇ ਵਿੱਚ ਆਪਣਾ ਨਾਂ ਦਰਜ ਕਰਵਾਉਂਦੇ ਸਨ ਕਿ ਉਹਨਾਂ ਕੋਲ ਕਿਹੜੀ ਕਿਹੜੀ ਸਕਿੱਲ ਹੈ। ਉਹ ਫਿਰ ਉਹਨਾਂ ਦੀ ਇੰਟਰਵਿਊ ਕਰਵਾ ਕੇ ਵੱਖ-ਵੱਖ ਦੇਸ਼ਾਂ ਵਿੱਚ ਜਿਹੜੇ ਆ ਉੱਥੇ ਭੇਜ ਦਿੰਦੇ ਸਨ। ਕਦੀ ਕਿਸੇ ਦਾ ਰੌਲਾ ਗੌਲਾ ਪੈਂਦਾ ਕਦੀ ਸੁਣਿਆ ਨਹੀਂ ਸੀ ਵੀ ਫਲਾਣੇ ਦਾ ਰੌਲਾ ਪੈ ਗਿਆ ਜੀ, ਉਹਨੂੰ ਘੱਟ ਪੈਸੇ ਦਿੱਤੇ ਗਏ ਜੀ, ਇਹੋ ਜਿਹੀ ਗੱਲ ਕਦੀ ਵੇਖਣ ਸੁਣਨ ਨੂੰ ਨਹੀਂ ਮਿਲੀ। ਸੋ ਸਾਡੀ ਇੱਕ ਗੁਜ਼ਾਰਿਸ਼ ਹੈ ਪੰਜਾਬ ਸਰਕਾਰ ਅੱਗੇ, ਅਗਰ ਉਹ ਪੰਜਾਬ ਦੇ ਵਿੱਚ ਵੀ ਕੋਈ ਐਸੀ ਮੈਨ ਪਾਵਰ ਸਪੋਰਟ ਕਾਰਪੋਰੇਸ਼ਨ ਬਣਾਵੇ ਜਿਹਦਾ ਫੰਕਸ਼ਨ ਇਹ ਹੋਵੇ ਕਿ ਉਹ ਵਿਦੇਸ਼ਾਂ ਵਿੱਚੋਂ ਨੌਕਰੀ ਦੇ ਸਾਧਨ ਜਿਹੜੇ ਆ ਉਹ ਪੈਦਾ ਕਰਕੇ ਲਿਆਵੇ ਔਰ ਉਸ ਦੇ ਅਨੁਸਾਰ ਹੀ ਪੰਜਾਬ ਵਿੱਚੋਂ ਜਿਹੜੇ ਸਹੀ ਮੁੰਡੇ ਕੁੜੀਆਂ ਦਾ ਉਹ ਮਿਲ ਸਕਦੇ ਹੋਣ ਤੇ ਉਹਨਾਂ ਨੂੰ ਸਿਲੈਕਟ ਕਰਕੇ ਵਿਦੇਸ਼ਾਂ ਵਿੱਚ ਭੇਜੇ, ਤਾਂ ਕਿ ਉਹ ਸਹੀ ਤਰੀਕੇ ਦੇ ਨਾਲ ਵਿਦੇਸ਼ਾਂ ਵਿੱਚ ਜਾ ਕੇ ਆਪੋ ਆਪਣੇ ਰੁਜ਼ਗਾਰਾਂ ਦੇ ਉੱਤੇ ਲੱਗ ਸਕਣ ਤੇ ਉੱਥੇ ਜਾ ਕੇ ਆਪਣੀ ਕਮਾਈ ਕਰਕੇ ਆਪਣਾ ਤੇ ਆਪਣੇ ਪਰਿਵਾਰਾਂ ਦੀ ਆਰਥਿਕ ਦਸ਼ਾ ਜਿਹੜੀ ਆ ਉਹ ਸੁਧਾਰ ਸਕਣ। ਅਦਰਵਾਈਜ਼ ਜੇ ਏਜੰਟਾਂ ਦੇ ਚੱਕਰ ਵਿਊ ਵਿੱਚ ਫਸੇ ਰਹਿਣਾ ਆ ਤਾਂ ਫਿਰ ਇਹ ਜਿਹੜਾ ਕੰਮ ਹੈ ਅੱਗੇ ਵੀ ਕਈ ਦਹਾਕਿਆਂ ਤੋਂ ਚੱਲਦਾ ਆ ਰਿਹਾ ਆ ਔਰ ਹੁਣ ਵੀ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ, ਜਿਹਦੇ ਵਿੱਚੋਂ ਨਿਕਲਣ ਪਾਉਣ ਵਾਲੀ ਕੋਈ ਗੱਲ ਜਿਹੜੀ ਆ ਉਹ ਦਿਖਾਈ ਨਹੀਂ ਦੇ ਰਹੀ। ਔਰ ਦੂਸਰੀ ਗੱਲ ਜਿਹੜੀ ਆ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਸੀ, ਇੱਕ ਜਿਹੜਾ ਸਾਡੇ ਸਮਾਜ ਦੇ ਵਿੱਚ ਇੱਕ ਕੋਹੜ ਲੱਗਾ ਹੋਇਆ ਆ, ਉਹ ਉਹ ਕੋਹੜ ਜਿਹੜਾ ਵੀ ਕਾਫੀ ਦਹਾਕਿਆਂ ਤੋਂ ਚੱਲ ਰਿਹਾ ਆ। ਇਸ ਕੋਹੜ ਦੇ ਵਿੱਚ ਮੁੰਡੇ ਤਾਂ ਬਹੁਤ ਘੱਟ ਸ਼ਾਮਲ ਆ, ਮੈਂ ਜੇ ਇਹ ਕਹਾਂ ਵੀ ਉਹ ਆਟੇ ਦੇ ਵਿੱਚ ਲੂਣ ਦੇ ਬਰਾਬਰ ਹੈ, ਲੇਕਿਨ ਇਸ ਕੋਹੜ ਦੇ ਵਿੱਚ ਜਾਂ ਇਸ ਠੱਗੀ ਠੋਰੀ ਦੇ ਵਿੱਚ ਕੁੜੀਆਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਗਿਣਤੀ ਸ਼ਾਮਲ ਹੈ।
ਇਹਦੇ ਇਸ ਧੰਦੇ ਦੇ ਵਿੱਚ ਇੱਕ ਜਿਹੜੀ ਹਾਲ ਹੀ ਵਿੱਚ ਖਬਰ ਆਈ ਆ ਕਿ ਇੱਕ ਕੁੜੀ ਨੇ, ਅਜੇ ਅਸੀਂ ਖਬਰ ਛਾਪਣੀ ਆ ਲੇਕਿਨ ਉਹਦੀ ਡਿਟੇਲ ਸਾਡੇ ਕੋਲ ਆ ਚੁੱਕੀ ਆ, ਇੱਕ ਕੁੜੀ ਜਿਹੜੀ ਕਿਸੇ ਪੱਛਮੀ ਦੇਸ਼ ਦੇ ਵਿੱਚ ਹੈ, ਉਹ ਖੰਨਾ ਦੇ ਲਾਗੇ ਉਹਦਾ ਪਿਛੋਕੜ ਹੈ ਔਰ ਉਹਨੇ ਪਿੱਛੇ ਸੱਤ ਪਰਿਵਾਰਾਂ ਦੇ ਮੁੰਡਿਆਂ ਦੇ ਨਾਲ ਪ੍ਰੋਕਸੀ, ਇਹ ਮਤਲਬ ਕਹਿਣ ਦਾ ਕਿਸੇ ਦੇ ਨਾਲ ਫੋਟੋ ਫਰੇਮ ਕਰਾ ਕੇ ਮੁੰਡੇ ਦੀ ਉਹਦੇ ਨਾਲ ਸ਼ਾਦੀ ਕਰ ਲਈ, ਕਿਸੇ ਦੇ ਨਾਲ ਕਿਸੇ ਤਰੀਕੇ ਦੇ ਨਾਲ ਸ਼ਾਦੀ ਕਰ ਲਈ। ਉਹ ਠੱਗੀ ਠੋਰੀ ਕਾਫੀ ਵੱਡੇ ਪੱਧਰ ਦੇ ਉੱਤੇ ਲਾ ਕੇ ਇੱਥੋਂ ਚਲੀ ਗਈ ਔਰ ਹੁਣ ਉਹਦਾ ਕੋਈ ਥਹੁ ਪਤਾ ਨਹੀਂ ਉਹ ਕਿੱਥੇ ਹੈਗੀ ਆ, ਕਿੱਥੇ ਨਹੀਂ ਹੈਗੀ। ਉਹਨਾਂ ਮਾਪਿਆਂ ਦਾ ਜਿਨ੍ਹਾਂ ਦੇ ਬੱਚਿਆਂ ਨੇ ਉਹਦੇ ਨਾਲ ਫੋਟੋ ਦਿਖਾ ਕੇ ਸ਼ਾਦੀ ਕੀਤੀ, ਉਹ ਉਹਨਾਂ ਦਾ ਭਵਿੱਖ ਵਿੱਚ ਕੀ ਬਣੇਗਾ, ਕੀ ਨਹੀਂ ਬਣੇਗਾ, ਕਿੰਨੇ ਲੱਖਾਂ ਰੁਪਇਆ ਉਹਨਾਂ ਨੇ ਇਸ ਕੰਮ ਦੇ ਉੱਤੇ ਬਰਬਾਦ ਕਰਕੇ ਰੱਖ ਦਿੱਤਾ, ਉਹ ਕਦੋਂ ਜਾ ਕੇ ਆਪਣੇ ਪੈਰੀਂ ਆਪ ਖੜੇ ਹੋਣਗੇ। ਔਰ ਇਹੋ ਜਿਹਾ ਜਿਹੜੇ ਕੰਮ ਕਰਨ ਵਿੱਚ ਆਦਮੀ ਜਾਂ ਪਰਿਵਾਰ ਫਸਦੇ ਆ, ਉਹ ਕੁਦਰਤੀ ਗੱਲ ਹੈ, ਉਹ ਆਰਥਿਕ ਤੌਰ ਦੇ ਉੱਤੇ ਉਹਨਾਂ ਦਾ ਜੀਵਨ ਪੱਧਰ ਜਿਹੜਾ ਉਹ ਬਹੁਤ ਘੱਟ ਪੱਧਰ ਦਾ ਜੀਵਨ ਪੱਧਰ ਹੁੰਦਾ ਆ, ਤੋ ਫਿਰ ਉਹ ਕਿਸ ਤਰ੍ਹਾਂ ਇੰਨੇ ਪੈਸੇ ਵਾਪਸ ਉਹਨਾਂ ਨੇ ਘੱਟੋ ਘੱਟ ਇੱਧਰੋਂ ਉੱਧਰੋਂ ਫੜ ਕੇ ਹੀ ਲਾਏ ਹੁੰਦੇ ਆ, ਉਹ ਕਿਸ ਤਰ੍ਹਾਂ ਆਪਣੇ ਪੈਰਾਂ ਤੇ ਆਪ ਖੜੇ ਹੋ ਸਕਣ ਦੇ ਸਮਰੱਥ ਹੋ ਸਕਣਗੇ? ਇਸ ਗੱਲ ਦੀ ਮੈਨੂੰ ਜਿਹੜੀ ਅੱਜ ਦੀ ਇਸ ਖਬਰ ਪ੍ਰਾਪਤ ਹੋਣ ਤੋਂ ਬਾਅਦ ਮੈਨੂੰ ਚਿੰਤਾ ਜਿਹੜੀ ਆ ਉਹ ਵੱਧ ਵੱਧ ਕੇ ਦਿਖਾਈ ਦੇ ਰਹੀ ਹੈ। ਇਹ ਕੇਸ ਭਾਵੇਂ ਪੁਲਿਸ ਕੋਲ ਚਲਾ ਜਾਏਗਾ, ਪੁਲਿਸ ਆਪਣੀ ਕਾਰਵਾਈ ਕਰੇਗੀ, ਪਰ ਮੈਨੂੰ ਇਸ ਗੱਲ ਦੀ ਕੋਈ ਸੰਤੁਸ਼ਟੀ ਵਾਲੀ ਗੱਲ ਜਿਹੜੀ ਆ ਉਹ ਦਿਖਾਈ ਨਹੀਂ ਦੇ ਰਹੀ ਕਿ ਇਸ ਦਿਸ਼ਾ ਵੱਲ ਕੋਈ ਜਿਹੜੇ ਮਾਪੇ ਆ, ਜਿਹੜੇ ਇਸ ਗੱਲ ਦੇ ਵਿੱਚ ਇਨਵੋਲਵ ਆ, ਉਹ ਕੋਈ ਪ੍ਰਾਪਤੀ ਕਰ ਸਕਣਗੇ ਜਾਂ ਨਹੀਂ, ਇਸ ਗੱਲ ਦੀ ਮੈਨੂੰ ਥੋੜੀ ਸ਼ੰਕਾ ਆ। ਔਰ ਉਹ ਕੁੜੀ ਜਿਹਨੇ ਐਡੀ ਵੱਡੀ ਠੱਗੀ ਠੋਰੀ ਲਾਈ ਆ, ਉਹ ਕੁੜੀ ਵੀ ਕਿਸੇ ਇੱਧਰੋਂ ਉੱਧਰੋਂ ਜਾ ਕੇ ਗ੍ਰਿਫਤਾਰ ਹੋ ਸਕੇਗੀ ਕਿ ਨਹੀਂ, ਇਹ ਵੀ ਇੱਕ ਗੱਲ ਜਿਹੜੀ ਆ ਉਹ ਸ਼ੱਕ ਦੇ ਘੇਰੇ ਵਿੱਚ ਆ। ਸੋ ਇਹ ਸਿਲਸਿਲਾ ਜਿਹੜਾ ਚੱਲਦਾ ਆ ਰਿਹਾ ਆ, ਇਹ ਇੱਕ ਬੰਦੇ ਕੋਲੋਂ ਨਹੀਂ ਵੱਲੋਂ ਨਹੀਂ, ਇਹਦੇ ਵਿੱਚ ਬਹੁਤ ਸਾਰੇ ਬੰਦੇ ਜਿਹੜੇ ਆ ਇਨਵੋਲਵ ਹੁੰਦੇ ਆ। ਕੋਈ ਬੰਦਾ ਗਰਾਊਂਡ ਤਿਆਰ ਕਰਦਾ ਆ, ਕੋਈ ਇੱਧਰੋਂ ਉੱਧਰੋਂ ਜਾ ਕੇ ਉਸ ਗਰਾਊਂਡ ਦੇ ਉੱਤੇ ਪਾਣੀ ਛਿੜਕਣ ਦਾ ਕੰਮ ਕਰਦਾ ਆ ਔਰ ਕੋਈ ਉਹਦੇ ਬਾਰੇ ਕੋਈ ਜਿਹੜੀਆਂ ਵਧੀਆ ਵਧੀਆ ਗੱਲਾਂ ਕਰਕੇ ਉਹ ਸਾਰੀ ਗਰਾਊਂਡ ਨੂੰ ਪੱਕਾ ਕਰਦਾ ਆ, ਤਾਂ ਕਿ ਇਹ ਕੰਮ ਠੱਗੀ ਠੋਰੀ ਦਾ ਜਿਹੜਾ ਕੰਮ ਹੈ, ਇਹ ਵਧੀਆ ਤਰੀਕੇ ਦੇ ਨਾਲ ਨੇਪਰੇ ਚਾੜ੍ਹਿਆ ਜਾ ਸਕੇ। ਸੋ ਇਹਦੇ ਬਾਰੇ ਤਾਂ ਅਸੀਂ ਕੋਈ ਦੁੱਖ ਹੀ ਪ੍ਰਗਟ ਕਰ ਸਕਦੇ ਹਾਂ, ਲੇਕਿਨ ਸਮਾਜ ਨੂੰ ਇਹਦੇ ਬਾਰੇ ਸੁਚੇਤ ਹੋਣ ਦੀ ਲੋੜ ਹੈ ਤਾਂ ਕਿ ਭਵਿੱਖ ਦੇ ਵਿੱਚ ਇਹੋ ਜਿਹਾ ਕੋਈ ਵੀ ਕਾਰਾ ਜਿਹੜਾ ਉਹ ਨਾ ਹੋ ਸਕੇ ਔਰ ਜਿਹੜੇ ਮੱਧ ਵਰਗੀ ਪਰਿਵਾਰ ਦੇ ਲੋਕ ਆ, ਉਹ ਇਸ ਠੱਗੀ ਠੋਰੀ ਤੋਂ ਭਵਿੱਖ ਵਿੱਚ ਬਚ ਸਕਣ। ਸੋ ਅਗਲੀ ਗੱਲ ਜਿਹੜੀ ਮੈਂ ਕਰਨੀ ਆ, ਉਹ ਹੈ ਇੰਡੀਆ ਔਰ ਕੈਨੇਡਾ ਦੇ ਆਪਸੀ ਰਿਸ਼ਤੇ। ਉਹਨਾਂ ਦੇ ਦੋਹਾਂ ਦੇਸ਼ਾਂ ਵਿੱਚ ਪਹਿਲਾਂ ਵਾਲੇ ਰਿਸ਼ਤੇ ਹਨ ਜਾਂ ਇਹਨਾਂ ਵਿੱਚ ਕੋਈ ਨਾ ਕੋਈ ਤਬਦੀਲੀ ਆਈ ਹੈ? ਔਰ ਜਿੱਥੋਂ ਤੱਕ ਸਿਆਸੀ ਮਾਹਰਾਂ ਦਾ ਵਿਚਾਰ ਹੈ, ਦੋਹਾਂ ਦੇਸ਼ਾਂ ਵਿੱਚ ਕਾਫੀ ਜਿਹੜੇ ਰਿਸ਼ਤੇ ਆ ਉਹ ਸੁਧਰ ਰਹੇ ਆ ਔਰ ਇਹਨਾਂ ਦੇ ਵਿੱਚ ਦੋਹਾਂ ਦੇਸ਼ਾਂ ਨੇ ਟ੍ਰੇਡ ਦੇ ਸਿਲਸਿਲੇ ਵਿੱਚ ਵੀ ਔਰ ਆਰਥਿਕ ਖੇਤਰ ਦੇ ਵਿੱਚ ਵੀ ਔਰ ਬਿਜ਼ਨਸ ਖੇਤਰ ਵਿੱਚ ਵੀ ਦੋਹਾਂ ਦੇਸ਼ਾਂ ਨੇ ਆਪੋ ਆਪਣੇ ਰਿਸ਼ਤਿਆਂ ਨੂੰ ਸੁਧਾਰਨ ਦੇ ਲਈ ਆਪਣੇ ਹੱਥ ਜਿਹੜੇ ਆ ਉਹ ਅੱਗੇ ਵਧਾਏ ਆ। ਔਰ ਇਹਦੇ ਵਿੱਚ ਜਿਹੜਾ ਲੋਕਾਂ ਦਾ ਆਦਾਨ ਪ੍ਰਦਾਨ ਹੈ, ਲੋਕੀ ਜਿਹੜੇ ਇੱਧਰੋਂ ਉੱਧਰੋਂ ਆ ਜਾ ਰਹੇ ਆ, ਉਹਨਾਂ ਵਿੱਚੋਂ ਘੱਟ ਤੋਂ ਘੱਟ ਇੱਕ ਪੁਆਇੰਟ ਚਾਰ ਮਿਲੀਅਨ ਲੋਕ ਜਿਹੜੇ ਆ ਇਹ ਇੱਧਰੋਂ ਉੱਧਰੋਂ ਆ ਜਾ ਰਹੇ ਆ, ਜਿਹਦੇ ਵਿੱਚ ਕੋਈ ਵੀ ਇੱਕ ਦੂਸਰੇ ਦੇਸ਼ ਦੇ ਲੋਕਾਂ ਨੂੰ ਕੋਈ ਕਿਸੇ ਵੀ ਕਿਸਮ ਦੀ ਦਿੱਕਤ ਜਿਹੜੀ ਆ ਉਹ ਨਹੀਂ ਆ ਰਹੀ। ਇਸੇ ਤਰ੍ਹਾਂ ਜਿਹੜੀ ਇੱਕ Indo Canada Community Express Entry ਆ, ਉਹ ਵੀ ਕੈਨੇਡਾ ਦੇ ਵੱਲੋਂ ਸ਼ੁਰੂ ਕੀਤੀ ਗਈ ਆ ਤਾਂ ਕਿ ਲੋਕ ਜਿਹੜੇ ਆ ਆਰਾਮ ਦੇ ਨਾਲ ਆਪਣੀਆਂ ਜਿਹੜੀਆਂ ਇਮੀਗ੍ਰੇਸ਼ਨ ਲੋੜਾਂ ਆ ਉਹਨਾਂ ਨੂੰ ਪੂਰਾ ਪੂਰੀਆਂ ਕਰ ਸਕਣ ਔਰ ਲੋਕ ਜਿਹੜੇ ਆ ਉਹ ਇਮੀਗ੍ਰੇਸ਼ਨ ਦੇ ਦੀਆਂ ਸ਼ਰਤਾਂ ਪੂਰੀਆਂ ਕਰਕੇ ਉਹਨਾਂ ਨੂੰ ਉਸ ਅਨੁਸਾਰ ਹੀ ਆਪਣਾ ਜਿਹੜਾ ਇਮੀਗ੍ਰੇਸ਼ਨ ਦਾ ਕਾਰਵਾਈ ਆ ਉਹ ਪੂਰੀਆਂ ਕਰਕੇ ਇੱਕ ਦੂਸਰੇ ਦੇਸ਼ਾਂ ਪ੍ਰਤੀ ਅੱਗੇ ਜਾ ਸਕਣ। ਸੋ ਲੱਗਦਾ ਇਸ ਤਰ੍ਹਾਂ ਆ ਕਿ ਦੋਵੇਂ ਦੇਸ਼ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਕ ਦੂਸਰੇ ਪ੍ਰਤੀ ਜਿਹੜੀ ਪਹੁੰਚ ਹੈ, ਉਹ ਜ਼ਰੂਰ ਅੱਗੇ ਵਧਣ ਵਾਲੀ ਹੋਵੇਗੀ। ਲੇਕਿਨ ਅਜੇ ਵੀ ਦੇਖਣਾ ਇਹ ਬਾਕੀ ਹੈ, ਜਿਸ ਤਰ੍ਹਾਂ ਮੈਂ ਕੱਲ੍ਹ ਪਰਸੋਂ ਵੀ ਇਹ ਗੱਲ ਕੀਤੀ ਸੀ ਕਿ ਜਿੰਨੇ ਵੀ ਇੰਟਰਨੈਸ਼ਨਲ ਸਟੂਡੈਂਟ ਕਾਲਜਾਂ ਵਿੱਚ ਦਾਖਲ ਹੁੰਦੇ ਸਨ, ਉਹਨਾਂ ਕਾਲਜਾਂ ਦੇ ਮੈਨੇਜਮੈਂਟ ਨੇ ਉੱਥੇ ਜਿਹੜਾ ਟੀਚਿੰਗ ਸਟਾਫ ਸੀ ਜਾਂ ਹੋਰ ਕਲੈਰੀਕਲ ਸਟਾਫ ਸੀ, ਉਹਨਾਂ ਦੀ ਗਿਣਤੀ ਮਿਣਤੀ ਜਿਹੜੀ ਆ ਉਹ ਬਹੁਤ ਘਟਾ ਦਿੱਤੀ ਗਈ ਆ, ਜਿਸ ਦਾ ਮਤਲਬ ਇਹ ਸਮਝਿਆ ਜਾ ਰਿਹਾ ਆ ਕਿ ਉਹਨਾਂ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ, ਉਹ ਬਹੁਤ ਘੱਟ ਗਿਣਤੀ ਵਿੱਚ ਰੱਖੇ ਜਾਣਗੇ ਔਰ ਜਿਸ ਦਾ ਨਤੀਜਾ ਇਹ ਨਿਕਲੇਗਾ ਕਿ ਜਿੰਨੇ ਵੀ ਇੰਟਰਨੈਸ਼ਨਲ ਸਟੂਡੈਂਟ ਪਹਿਲਾਂ ਆ ਕੇ ਉਹਨਾਂ ਕਾਲਜਾਂ ਵਿੱਚ ਦਾਖਲ ਹੁੰਦੇ ਸਨ, ਉਸ ਨਾਲੋਂ ਵੀ ਬਹੁਤ ਘੱਟ ਗਿਣਤੀ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਹੈ, ਉਹ ਉਹਨਾਂ ਕਾਲਜਾਂ ਵਿੱਚ ਆਣ ਕੇ ਦਾਖਲ ਹੋਣਗੇ। ਸੋ ਸਾਡੀ ਇੱਛਾ ਇਹ ਆ ਕਿ ਦੋਹਾਂ ਦੇਸ਼ਾਂ ਦੇ ਜਿਹੜੇ ਲੋਕ ਆ ਜਾਂ ਜਿਹੜੀਆਂ ਸਰਕਾਰਾਂ ਆ, ਉਹ ਆਪਸੀ ਤਾਲਮੇਲ ਕਰਕੇ ਔਰ ਦੋਹਾਂ ਦੇਸ਼ਾਂ ਦੇ ਵਿਚਕਾਰ ਜਿਹੜਾ ਬਿਜ਼ਨਸ ਔਰ ਟ੍ਰੇਡ ਹੈ, ਉਹ ਖੋਲ੍ਹ ਕੇ ਦੋਵੇਂ ਦੇਸ਼ ਦੇਸ਼ਾਂ ਵਿਚਕਾਰ ਖੁਸ਼ਹਾਲੀ ਵਾਲਾ ਵਾਤਾਵਰਣ ਪੈਦਾ ਕਰਨ, ਤਾਂ ਕਿ ਲੋਕਾਂ ਦਾ ਜੀਵਨ ਪੱਧਰ ਉੱਚਾ ਹੋ ਸਕੇ। Thank you very much.